Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੰਮ੍ਰਿਤਾ ਵੜਿੰਗ ਦੇ ਹੱਕ 'ਚ ਚਰਨਜੀਤ ਸਿੰਘ ਚੰਨੀ ਨੇ ਕੀਤਾ ਵੱਡਾ ਐਲਾਨ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਬਾਰੇ ਵੀ ਕਹੀਆਂ ਵੱਡੀਆਂ ਗੱਲਾਂ। ਡੇਰਾ ਬਾਬਾ ਨਾਨਕ 'ਚ ਕਾਂਗਰਸ ਨੂੰ ਵੱਡਾ ਝਟਕਾ, ਅਕਾਲੀ ਆਗੂ ਸੁੱਚਾ ਸਿੰਘ ਲੰਗਾਹ ਦਾ ਧਮਾਕੇਦਾਰ ਐਲਾਨ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਬਿਕਰਮ ਮਜੀਠੀਆ ਦਾ ਪਹਿਲਾ ਬਿਆਨ, ਕਿਹਾ ਜਲਦ ਚੁਣਿਆ ਜਾਵੇਗਾ ਨਵਾਂ ਪ੍ਰਧਾਨ। ਹੁਣ ਇਹਨਾਂ ਵਾਹਨਾਂ ਨੂੰ ਨਹੀਂ ਦੇਣਾ ਪਵੇਗਾ ਟੋਲ ਟੈਕਸ, ਮੋਦੀ ਸਰਕਾਰ ਨੇ ਲਿਆ ਵੱਡਾ ਫੈਸਲਾ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਬਾਰੇ ਵੱਡੀ ਖਬਰ, ਕੱਲ੍ਹ ਨੂੰ ਫਰੀਦਕੋਟ ਦੇ ਨਵੇਂ ਚੁਣੇ ਪੰਚਾਂ ਨੂੰ ਚੁਕਾਉਣਗੇ ਸਹੁੰ। ਹਰਿਆਣਾ ਨੂੰ ਚੰਡੀਗੜ੍ਹ 'ਚ ਵਿਧਾਨ ਸਭਾ ਲਈ ਜ਼ਮੀਨ ਦੇਣ ਤੇ ਪੰਜਾਬ ਦੇ ਰਾਜਪਾਲ ਦਾ ਵੱਡਾ ਬਿਆਨ, ਕਿਹਾ ਚੰਡੀਗੜ੍ਹ 'ਚ ਵੱਖਰੀ ਜ਼ਮੀਨ ਨਹੀਂ ਹੋਈ ਅਲਾਟ। ਪੰਜਾਬ 'ਚ ਆਉਣ ਵਾਲੇ ਦਿਨਾਂ ਵਿੱਚ ਬਦਲੇਗਾ ਮੌਸਮ, ਇਹਨਾਂ ਜ਼ਿਲ੍ਹਿਆਂ ਲਈ ਜਾਰੀ ਹੋਇਆ ਅਲਰਟ। ਕੈਨੇਡਾ 'ਚ ਪੰਜਾਬੀ ਵਿਦਿਆਰਥੀਆਂ ਲਈ ਵੱਡੀ ਖੁਸ਼ਖਬਰੀ, ਕੰਮ ਕਰਨ ਦੇ ਘੰਟਿਆਂ 'ਚ ਹੋਇਆ ਇੰਨਾ ਵਾਧਾ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਬੋਲੇ ਰਾਜਾ ਵੜਿੰਗ, ਕਿਹਾ ਬੀਜੇਪੀ ਜੁਆਇਨ ਨਾ ਕਰ ਲੈਣ ਸੁਖਬੀਰ ਬਾਦਲ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਬੀਤੇ ਦਿਨੀ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਲਈ ਗਿੱਦੜਬਾਹਾ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਜਿੱਥੇ ਚਰਨਜੀਤ ਸਿੰਘ ਚੰਨੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ bhagwant mann ਤੇ ਨਿਸ਼ਾਨੇ ਸਾਧੇ ਗਏ, ਉੱਥੇ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਬਾਰੇ ਵੀ ਵੱਡਾ ਬਿਆਨ ਦਿੱਤਾ ਹੈ। ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਉਹਨਾਂ ਨੂੰ ਲੋਕਾਂ ਦਾ ਬਹੁਤ ਉਤਸ਼ਾਹ ਮਿਲ ਰਿਹਾ ਹੈ ਅਤੇ ਲੋਕ ਅੰਮ੍ਰਿਤਾ ਵੜਿੰਗ ਨੂੰ ਜਿਤਾਉਣਾ ਚਾਹੁੰਦੇ ਹਨ। ਇਸ ਮੌਕੇ ਚਰਨਜੀਤ ਸਿੰਘ ਚੰਨੀ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤੇ ਅਸਤੀਫੇ ਬਾਰੇ ਬੋਲਦਿਆਂ ਕਿਹਾ ਕਿ ਹਰਿਮੰਦਰ ਸਾਹਿਬ ਦੇ ਚਾਰੋਂ ਪਾਸੇ ਚਾਰ ਦਰਵਾਜ਼ੇ ਸਾਰਿਆਂ ਲਈ ਖੁੱਲ੍ਹੇ ਹਨ ਅਤੇ ਇਸੇ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਿੰਘ ਸਾਹਿਬ ਜੀ ਦੀ ਗੱਦੀ ਹੈ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸਰਵ ਉੱਚ ਹੈ ਅਤੇ ਉੱਥੇ ਕੋਈ ਵੀ ਜਾ ਕੇ ਆਪਣੀ ਭੁੱਲ ਬਖਸ਼ਾਉਣ ਲਈ ਬੇਨਤੀ ਕਰ ਸਕਦਾ ਹੈ ਅਤੇ ਜਿਹੜਾ ਅਕਾਲ ਤਖਤ ਸਾਹਿਬ ਦੀ ਸ਼ਰਨੀ ਪੈਂਦਾ ਹੈ, ਉਹਨਾਂ ਨੂੰ ਬਖਸ਼ਿਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਜੀ ਉੱਥੇ ਜਾ ਕੇ ਪੇਸ਼ ਹੋਏ ਹਨ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਆਪਣਾ ਫੈਸਲਾ ਦੇਣਗੇ ਅਤੇ ਉਹਨਾਂ ਨੂੰ ਤਨਖਾਹੀਆ ਕਰਾਰ ਕੀਤਾ ਗਿਆ ਹੈ, ਉਹਨਾਂ ਨੂੰ ਤਨਖਾਹ ਲੱਗੇਗੀ ਅਤੇ ਉਸ ਤੋਂ ਬਾਅਦ ਉਹ ਆਪਣੀ ਭੁੱਲ ਬਖਸ਼ਾ ਲੈਣ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਥੇਦਾਰ ਸੁੱਚਾ ਸਿੰਘ ਲੰਗਾਹ ਵੱਲੋਂ ਬਣਾਈ ਗਈ 31 ਮੈਂਬਰੀ ਕਮੇਟੀ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਨੂੰ ਸਮਰਥਨ ਦੇਣ ਦਾ ਰਸਮੀ ਤੌਰ ਤੇ ਐਲਾਨ ਕਰ ਦਿੱਤਾ ਹੈ। ਲੰਗਾਹ ਧੜੇ ਦੇ ਇਸ ਐਲਾਨ ਤੋਂ ਬਾਅਦ ਡੇਰਾ ਬਾਬਾ ਨਾਨਕ ਜ਼ਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਨੂੰ ਭਾਰੀ ਬਲ ਮਿਲਿਆ ਹੈ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਘੇ ਆਗੂ ਸੁੱਚਾ ਸਿੰਘ ਲੰਗਾਹ ਵੱਲੋਂ ਡੇਰਾ ਬਾਬਾ ਨਾਨਕ ਹਲਕੇ ਦੇ ਅਕਾਲੀ ਆਗੂਆਂ ਦੀ ਇੱਕ 31 ਮੈਂਬਰੀ ਕਮੇਟੀ ਬਣਾਈ ਗਈ ਸੀ ਅਤੇ ਐਲਾਨ ਕੀਤਾ ਗਿਆ ਸੀ ਕਿ ਕੁਝ ਦਿਨਾਂ ਬਾਅਦ ਇਹ ਕਮੇਟੀ ਹਲਕੇ ਵਿੱਚ ਵਿਚਰ ਕੇ ਸਾਰੀਆਂ ਸਥਿਤੀਆਂ ਤੇ ਗੌਰ ਕਰਕੇ ਫੈਸਲਾ ਕਰੇਗੀ ਕਿ ਜ਼ਿਮਨੀ ਚੋਣਾਂ ਵਿੱਚ ਕਿਸ ਉਮੀਦਵਾਰ ਦਾ ਸਮਰਥਨ ਕਰਨਾ ਹੈ। ਇਸ ਤੋਂ ਬਾਅਦ ਉਹਨਾਂ ਵੱਲੋਂ ਇਸ 31 ਮੈਂਬਰੀ ਕਮੇਟੀ ਨੇ ਸਰਬਸੰਮਤੀ ਨਾਲ ਆਪਣਾ ਫੈਸਲਾ ਸੁਣਾ ਦਿੱਤਾ ਹੈ ਕਿ ਉਹ ਜ਼ਿਮਨੀ ਚੋਣ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਰੰਧਾਵਾ ਦਾ ਸਮਰਥਨ ਕਰੇਗੀ। ਹਾਲਾਂਕਿ ਕਮੇਟੀ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇਹ ਉਹਨਾਂ ਦਾ ਡੇਰਾ ਬਾਬਾ ਨਾਨਕ ਹਲਕੇ ਲਈ ਨਿੱਜੀ ਫੈਸਲਾ ਹੈ, ਨਾ ਕਿ ਪਾਰਟੀ ਦਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਇਹ ਅਸਤੀਫਾ ਪਾਰਟੀ ਦੀ ਕਾਰਜਕਾਰਨੀ ਕਮੇਟੀ ਨੂੰ ਸੌਂਪ ਦਿੱਤਾ ਸੀ। ਉਹਨਾਂ ਨੇ ਪਾਰਟੀ ਆਗੂਆਂ ਤੇ ਵਰਕਰਾਂ ਦਾ ਆਪਣੀ ਅਗਵਾਈ ਦੌਰਾਨ ਦਿੱਤੇ ਸਹਿਯੋਗ ਲਈ ਵੀ ਧੰਨਵਾਦ ਕੀਤਾ ਸੀ। ਅਤੇ ਹੁਣ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਹੈ ਅਤੇ ਪਾਰਟੀ ਵੱਲੋਂ ਮੀਟਿੰਗ ਬੁਲਾਈ ਗਈ ਹੈ। ਦੇਖਦੇ ਹਾਂ ਮੀਟਿੰਗ ਵਿੱਚ ਕੀ ਬਣਦਾ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਲੰਬਾ ਸਮਾਂ ਪਾਰਟੀ ਦੀ ਪ੍ਰਧਾਨਗੀ ਕੀਤੀ ਹੈ ਅਤੇ ਉਹਨਾਂ ਦੀ ਪ੍ਰਧਾਨਗੀ ਹੇਠ ਸਰਕਾਰਾਂ ਬਣੀਆਂ ਵੀ ਹਨ ਅਤੇ ਨਹੀਂ ਵੀ ਬਣੀਆਂ ਹਨ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਫੈਸਲਾ ਕੀਤਾ ਹੈ, ਇਹ ਕਿਉਂ ਕੀਤਾ ਗਿਆ ਹੈ, ਇਹ ਮੈਂ ਉਹਨਾਂ ਨਾਲ ਗੱਲਬਾਤ ਕਰਕੇ ਹੀ ਜਵਾਬ ਦੇ ਸਕਦਾ ਹਾਂ ਅਤੇ ਬਾਕੀ ਸਾਡੀ ਪਾਰਟੀ ਦੀ ਇਲੈਕਸ਼ਨ ਬਕਾਇਆ ਹੈ ਤੇ ਨਵਾਂ ਪ੍ਰਧਾਨ ਪਾਰਟੀ ਕਿਸ ਨੂੰ ਬਣਾਉਣਾ ਚਾਹੁੰਦੀ ਹੈ ਅਤੇ ਕੀ ਕਰਨਾ ਚਾਹੁੰਦੀ ਹੈ, ਸਾਰਾ ਕੁਝ ਸਾਹਮਣੇ ਆ ਜਾਵੇਗਾ। ਮੋਦੀ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਕੇਂਦਰੀ ਸੜਕ ਅਤੇ ਟਰਾਂਸਪੋਰਟ ਮੰਤਰਾਲੇ ਨੇ ਟੋਲ ਟੈਕਸ ਨੂੰ ਲੈ ਕੇ ਨਵੇਂ ਨਿਯਮ ਬਣਾਏ ਹਨ। ਹੁਣ GNSS ਨਾਲ ਲੈਸ ਨਿੱਜੀ ਵਾਹਨਾਂ ਨੂੰ ਟੋਲ ਟੈਕਸ ਤੋਂ ਛੋਟ ਮਿਲੇਗੀ, ਜੇਕਰ ਉਹ 20 ਕਿਲੋਮੀਟਰ ਤੱਕ ਦਾ ਸਫ਼ਰ ਕਰਦੇ ਹਨ। ਇਹ ਪ੍ਰਣਾਲੀ ਡਰਾਈਵਰਾਂ ਨੂੰ ਰਾਹਤ ਦੇਣ ਦੇ ਉਦੇਸ਼ ਨਾਲ ਲਾਗੂ ਕੀਤੀ ਗਈ ਹੈ। ਇਸ ਨਵੀਂ ਨੀਤੀ ਦਾ ਲਾਭ ਸਿਰਫ ਉਹਨਾਂ ਵਾਹਨਾਂ ਨੂੰ ਮਿਲੇਗਾ ਜਿਨ੍ਹਾਂ ਵਿੱਚ GNSS system ਕੰਮ ਕਰ ਰਿਹਾ ਹੈ ਤੇ ਡਰਾਈਵਰ 20 ਕਿਲੋਮੀਟਰ ਤੱਕ ਦਾ ਸਫ਼ਰ ਤੈਅ ਕਰ ਸਕਦੇ ਹਨ। ਟਰਾਂਸਪੋਰਟ ਮੰਤਰਾਲੇ ਵੱਲੋਂ ਜਾਰੀ ਨੋਟੀਫਿਕੇਸ਼ਨ ਅਨੁਸਾਰ ਨਿੱਜੀ ਵਾਹਨ ਮਾਲਕਾਂ ਨੂੰ ਹਾਈਵੇ ਅਤੇ ਐਕਸਪ੍ਰੈਸ 'ਤੇ ਰੋਜ਼ਾਨਾ 20 ਕਿਲੋਮੀਟਰ ਤੱਕ ਦੀ ਯਾਤਰਾ ਕਰਨ ਲਈ ਕੋਈ ਨਾ ਕੋਈ ਟੈਕਸ ਨਹੀਂ ਦੇਣਾ ਪਵੇਗਾ। ਹਾਲਾਂਕਿ ਇਹ ਛੋਟ ਉਹਨਾਂ ਲੋਕਾਂ ਨੂੰ ਮਿਲੇਗੀ ਜਿਨ੍ਹਾਂ ਦੇ ਵਾਹਨਾਂ 'ਚ GNSS system ਚੱਲ ਰਿਹਾ ਹੈ, ਜਦੋਂ ਕਿ ਜੇਕਰ ਨਿੱਜੀ ਵਾਹਨ ਚਾਲਕ 20 ਕਿਲੋਮੀਟਰ ਤੋਂ ਵੱਧ ਦੀ ਦੂਰੀ ਤੈਅ ਕਰਦੇ ਹਨ ਤਾਂ ਅਸਲ ਦੂਰੀ ਦੇ ਆਧਾਰ 'ਤੇ ਹੀ ਟੋਲ ਵਸੂਲਿਆ ਜਾਵੇਗਾ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜ਼ਿਲ੍ਹਾ ਫਰੀਦਕੋਟ ਦੇ ਨਵੇਂ ਚੁਣੇ ਪੰਚਾਇਤ ਮੈਂਬਰਾਂ ਨੂੰ 19 ਨਵੰਬਰ ਯਾਨੀ ਕੱਲ੍ਹ ਨੂੰ ਸਹੁੰ ਚੁਕਾਉਣਗੇ। ਪੰਜਾਬ ਵਿਧਾਨ ਸਭਾ ਦੇ ਇੱਕ ਬੁਲਾਰੇ ਨੇ ਇਹ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਵੇਂ ਚੁਣੇ ਗਏ ਪੰਚਾਇਤ ਮੈਂਬਰਾਂ ਪੰਚਾਂ ਦਾ ਜ਼ਿਲ੍ਹਾ ਪੱਧਰੀ ਸਹੁੰ ਚੁੱਕ ਸਮਾਗਮ 19 ਨਵੰਬਰ 2024 ਨੂੰ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸਪੀਕਰ ਸੰਧਵਾਂ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਨਵੇਂ ਪੰਚਾਇਤ ਮੈਂਬਰਾਂ ਨੂੰ ਸਹੁੰ ਚੁਕਾਉਣਗੇ। ਜ਼ਿਕਰਯੋਗ ਹੈ ਕਿ ਸੂਬੇ ਭਰ ਦੇ ਨਵੇਂ ਚੁਣੇ 10,031 ਸਰਪੰਚਾਂ ਨੂੰ 8 ਨਵੰਬਰ ਨੂੰ ਲੁਧਿਆਣਾ ਵਿਖੇ ਸਹੁੰ ਚੁਕਾਈ ਗਈ ਸੀ। ਹਰਿਆਣਾ ਵਿਧਾਨ ਸਭਾ ਨੂੰ ਜ਼ਮੀਨ ਦੇਣ ਨੂੰ ਲੈ ਕੇ ਪੰਜਾਬ ਦੀ ਸਿਆਸਤ ਵਿੱਚ ਚੱਲ ਰਹੇ ਵਿਵਾਦ ਦਰਮਿਆਨ ਰਾਜਪਾਲ ਗੁਲਾਬ ਚੰਦ ਕਟਾਰੀਆ ਦਾ ਬਿਆਨ ਸਾਹਮਣੇ ਆਇਆ ਹੈ। ਪੰਜਾਬ ਦੇ ਰਾਜਪਾਲ ਕਟਾਰੀਆ ਇੱਕ ਪ੍ਰੋਗਰਾਮ ਵਿੱਚ ਹਿੱਸਾ ਲੈਣ ਲਈ ਚੰਡੀਗੜ੍ਹ ਪਹੁੰਚੇ ਸਨ। ਮੀਡੀਆ ਵੱਲੋਂ ਪੁੱਛੇ ਸਵਾਲ ਤੋਂ ਬਾਅਦ ਰਾਜਪਾਲ ਕਟਾਰੀਆ ਨੇ ਇਸ ਵਿਵਾਦ 'ਤੇ ਸਥਿਤੀ ਸਪਸ਼ਟ ਕੀਤੀ ਹੈ। ਕਟਾਰੀਆ ਨੇ ਕਿਹਾ ਕਿ ਚੰਡੀਗੜ੍ਹ ਵਿੱਚ ਹਰਿਆਣਾ ਵਿਧਾਨ ਸਭਾ ਨੂੰ ਕੋਈ ਜ਼ਮੀਨ ਅਲੋਟ ਨਹੀਂ ਕੀਤੀ ਗਈ ਹੈ। ਉਹਨਾਂ ਦਾ ਇੱਕ ਪ੍ਰਸਤਾਵ ਲੰਬੇ ਸਮੇਂ ਤੋਂ ਪੈਂਡਿੰਗ ਹੈ। ਫੈਸਲਾ ਹੋਣ ਤੱਕ ਕੁਝ ਨਹੀਂ ਕਿਹਾ ਜਾ ਸਕਦਾ। ਦਿੱਲੀ NCR ਦੇ ਨਾਲ-ਨਾਲ ਉੱਤਰੀ ਪੱਛਮੀ ਅਤੇ ਉੱਤਰੀ ਰਾਜ ਦੇਰ ਰਾਤ ਅਤੇ ਸਵੇਰ ਦੇ ਸਮੇਂ ਸੰਘਣੀ ਧੁੰਦ ਨਾਲ ਢਕੇ ਹੋਏ ਹਨ। ਦਿੱਲੀ ਵਿੱਚ ਸੰਘਣੀ ਧੁੰਦ ਦੇ ਨਾਲ-ਨਾਲ ਹਵਾ ਪ੍ਰਦੂਸ਼ਣ ਕਾਰਨ ਹਾਲਾਤ ਵਿਗੜ ਰਹੇ ਹਨ ਅਤੇ ਮੌਸਮ ਵਿਭਾਗ ਨੇ ਉੱਤਰੀ ਪੰਜਾਬ ਵਿੱਚ ਬਾਰਿਸ਼ ਦੀ ਭਵਿੱਖਬਾਣੀ ਕੀਤੀ ਹੈ। ਪਠਾਨਕੋਟ, ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ, ਕਰਨਾਲ ਅਤੇ ਅੰਬਾਲਾ ਵਿੱਚ ਇਸ ਸੀਜ਼ਨ ਵਿੱਚ ਪਹਿਲੀ ਵਾਰ ਘੱਟੋ-ਘੱਟ ਤਾਪਮਾਨ ਹੇਠਲੇ ਅੰਕਾਂ ਵਿੱਚ ਰਿਕਾਰਡ ਕੀਤਾ ਜਾਵੇਗਾ। ਅਤੇ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਕਿਹਾ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਪੱਛਮੀ ਰਾਜਸਥਾਨ ਵਿੱਚ ਸੰਘਣੀ ਧੁੰਦ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਕੈਨੇਡਾ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇੱਕ ਵੱਡਾ ਅਪਡੇਟ ਪੇਸ਼ ਕੀਤਾ ਹੈ, ਜਿਸ ਨਾਲ ਯੋਗ ਵਿਦਿਆਰਥੀਆਂ ਨੂੰ ਅਕਾਦਮਿਕ ਮਿਆਦ ਦੇ ਦੌਰਾਨ 24 ਘੰਟੇ ਪ੍ਰਤੀ ਹਫ਼ਤੇ ਤੱਕ ਕੈਂਪਸ ਤੋਂ ਬਾਹਰ ਕੰਮ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ। ਇਹ ਤਬਦੀਲੀ 8 ਨਵੰਬਰ 2024 ਤੋਂ ਪ੍ਰਭਾਵੀ 20 ਘੰਟੇ ਪ੍ਰਤੀ ਹਫ਼ਤੇ ਦੀ ਪਿਛਲੀ ਸੀਮਾ ਨੂੰ ਵਧਾਉਂਦੀ ਹੈ ਅਤੇ ਵਿਦਿਆਰਥੀਆਂ ਨੂੰ ਉਹਨਾਂ ਦੇ ਅਕਾਦਮਿਕ ਅਤੇ ਵਿੱਤੀ ਸਮਾਂ ਸਾਰਣੀਆਂ 'ਤੇ ਯੋਜਨਾ ਬਣਾਉਣ ਅਤੇ ਕੰਮ ਕਰਨ ਲਈ ਵਧੇਰੇ ਸਮਾਂ ਦੇਵੇਗੀ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇਸ ਵਿਵਸਥਾ ਦੀ ਮਹੱਤਤਾ ਨੂੰ ਉਜਾਗਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕੈਂਪਸ ਤੋਂ ਬਾਹਰ ਕੰਮ ਨੂੰ ਹਫ਼ਤੇ ਵਿੱਚ 24 ਘੰਟੇ ਤੱਕ ਸੀਮਿਤ ਕਰਕੇ ਅਸੀਂ ਕੰਮ ਦੇ ਮੌਕਿਆਂ ਦੀ ਵਿਵਸਥਾ ਅਤੇ ਵਿਦਿਆਰਥੀਆਂ ਦੀ ਆਪਣੀ ਸਿੱਖਿਆ 'ਤੇ ਧਿਆਨ ਕੇਂਦਰਿਤ ਕਰਨ ਦੀ ਯੋਗਤਾ ਵਿਚਕਾਰ ਸਹੀ ਸੰਤੁਲਨ ਲੱਭ ਰਹੇ ਹਾਂ। ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਸੰਸਥਾਵਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਪ੍ਰੋਗਰਾਮਾਂ ਦੀ ਇਕਸਾਰਤਾ ਨੂੰ ਕਾਇਮ ਰੱਖਣ ਲਈ ਸਾਡੇ ਯਤਨਾਂ ਦਾ ਸਮਰਥਨ ਕਰਨਗੀਆਂ। ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਸੁਖਬੀਰ ਸਿੰਘ ਬਾਦਲ ਵੱਲੋਂ ਅਸਤੀਫਾ ਦੇਣ ਮਗਰੋਂ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ। ਵਿਰੋਧੀ ਧਿਰਾਂ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ 'ਤੇ ਤਰ੍ਹਾਂ-ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਹਨ ਅਤੇ ਇਸ ਬਾਰੇ ਬੋਲਦਿਆਂ ਹੁਣ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਸੰਸਦ ਮੈਂਬਰ ਰਾਜਾ ਵੜਿੰਗ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਕਿਤੇ ਸੁਖਬੀਰ ਸਿੰਘ ਬਾਦਲ ਭਾਜਪਾ ਵਿੱਚ ਨਾ ਸ਼ਾਮਿਲ ਹੋ ਜਾਣ। ਉਹਨਾਂ ਨੇ ਕਿਹਾ ਕਿ ਉੱਧਰੋਂ ਸੁਨੀਲ ਜਾਖੜ ਨੇ ਅਸਤੀਫਾ ਦਿੱਤਾ ਹੈ ਅਤੇ ਇਸ ਪਾਸੇ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਹੈ। ਉਹਨਾਂ ਕਿਹਾ ਕਿ ਜਦੋਂ ਸੁਖਬੀਰ ਬਾਦਲ ਕੋਲੋਂ ਅਸਤੀਫਾ ਮੰਗਿਆ ਗਿਆ ਸੀ, ਉਦੋਂ ਤਾਂ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਹੁਣ ਅਕਾਲੀ ਦਲ ਖੇਰੂ ਖੇਰੂ ਹੋ ਗਿਆ ਹੈ ਤੇ ਹੁਣ ਇਸ ਅਸਤੀਫੇ ਦਾ ਕੋਈ ਫਾਇਦਾ ਨਹੀਂ ਹੈ। ਰਾਜਾ ਵੜਿੰਗ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਜਿਵੇਂ ਚਾਰ ਜ਼ਿਮਨੀ ਚੋਣਾਂ 'ਤੇ ਅਕਾਲੀ ਦਲ ਨਹੀਂ ਲੜਿਆ ਤਾਂ ਭਾਜਪਾ ਨਾਲ ਅਕਾਲੀ ਦਲ ਦਾ ਸਮਰਥਨ ਨਾ ਹੋ ਜਾਵੇ।
ਕੱਲ ਮੇਰਾ ਵੀਰ ਉਹਨਾਂ ਨੇ ਕੱਲ ਅਸਤੀਫਾ ਦਿੱਤਾ, ਹੁਣ ਜਾ ਕੇ ਕੱਲ ਪਾਰਟੀ ਨੇ ਮੀਟਿੰਗ ਬੁਲਾਈ ਆ, ਉਹਦੇ 'ਚ ਦੇਖਾਂਗੇ ਕੀ ਗੱਲਬਾਤ ਹੁੰਦੀ ਆ। ਬਾਕੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਲੰਮਾ ਸਮਾਂ ਪਾਰਟੀ ਦੀ ਪ੍ਰਧਾਨਗੀ ਕੀਤੀ ਹੈ। ਉਹਨਾਂ ਦੀ ਪ੍ਰਧਾਨਗੀ ਹੇਠ ਸਰਕਾਰਾਂ ਬਣੀਆਂ ਵੀ ਹੈ ਤੇ ਸਰਕਾਰਾਂ ਨਹੀਂ ਵੀ ਬਣੀਆਂ। ਸੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਫੈਸਲਾ ਕੀਤਾ, ਇਹ ਕਿਉਂ ਕੀਤਾ, ਉਹਨਾਂ ਬਾਅਦ ਗੱਲਬਾਤ ਕਰਕੇ ਮੈਂ ਜਵਾਬ ਦੇ ਸਕਦਾ। ਬਾਕੀ ਇਲੈਕਸ਼ਨ ਸਾਡੀ ਡਿਊ ਹੈ ਪਾਰਟੀ ਦੀ ਆ ਦਸੰਬਰ 'ਚ, ਉਦੋਂ ਨਵਾਂ ਪ੍ਰਧਾਨ ਪਾਰਟੀ ਕਿਹਨੂੰ ਬਣਾਉਣਾ ਚਾਹੁੰਦੀ ਹੈ, ਕੀ ਕਰਨਾ ਚਾਹੁੰਦੀ ਹੈ, ਸਾਰਾ ਕੁਝ ਸਾਹਮਣੇ ਆ ਜਾਊਗਾ। ਬਟ ਇਹਦੇ ਵਾਸਤੇ ਕਿਉਂ ਦਿੱਤਾ ਹੈ ਤਾਂ ਉਹ ਦੱਸ ਸਕਦੇ ਜੀ, ਮੈਨੂੰ ਹਲੇ ਨਹੀਂ।
ਤੁਸੀਂ ਇਹ ਗੱਲ ਕੀਤੀ ਕਿ ਕੱਲ ਨੌਕਰੀਆਂ ਦਿੱਤੀਆਂ ਗਈਆਂ ਪੰਜਾਬ ਪੁਲਿਸ ਦੀਆਂ ਨੌਜਵਾਨਾਂ ਨੂੰ, ਉੱਥੇ ਅਰਵਿੰਦ ਕੇਜਰੀਵਾਲ ਨਿਯੁਕਤੀ ਪੱਤਰ ਦਿੰਦੇ ਦਿਖਾਈ ਦਿੰਦੇ ਆ। ਇਹਨੂੰ ਕਿਵੇਂ ਦੇਖਦੇ ਹੋ ਕਿ ਦਿੱਲੀ ਦਾ ਇੱਕ ਐਮਐਲਏ, ਚਾਹੇ ਆਮ ਆਦਮੀ ਪਾਰਟੀ ਦਾ ਸੁਪਰੀਮੋ ਹੈ, ਪਰ ਉਹ ਨਿਯੁਕਤੀ ਪੱਤਰ ਦੇਣ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਦੀ ਬਦਕਿਸਮਤੀ ਹੈ ਜੀ, ਔਰ ਮੈਂ ਸਮਝਦਾ bhagwant mann ਦੇ ਮੂੰਹ ਤੇ ਤਾਂ ਚਪੇੜ ਹੈ ਹੀ। ਇਹ ਲੋਕਤੰਤਰ ਜਿਹੜੀ ਗੁਪਤ ਸਹੁੰ ਜਿਹੜੀ ਹੁੰਦੀ ਆ ਸਾਡੀ, ਓਥ ਆਫ ਸੀਕ੍ਰੇਸੀ, ਇਹ ਹਰ ਚੀਜ਼ ਦੀ ਧੱਜੀਆਂ ਉਡਾਉਣ ਵਾਲਾ ਕੰਮ ਹੈ। ਇੱਕ ਦਿੱਲੀ ਦਾ ਐਮਐਲਏ ਜਿਹੜਾ ਸ਼ਰਾਬ ਘੁਟਾਲੇ 'ਚ 6-8 ਮਹੀਨੇ ਅੰਦਰ ਲਾ ਕੇ ਆਇਆ ਹੋਵੇ, ਉਹ ਬੰਦਾ ਨਿਯੁਕਤੀ ਪੱਤਰ ਪੰਜਾਬ ਦੀ ਧਰਤੀ 'ਚ ਆ ਕੇ ਪੰਜਾਬੀਆਂ ਨੂੰ ਦਵੇ, ਇਹ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ? ਔਰ ਲੋਕਾਂ ਨੂੰ ਅੱਜ ਅੰਦਰ ਪੁੱਛਣਾ ਚਾਹੀਦਾ ਕਿ ਇਹ ਬਦਲਾਵ ਚਾਹੁੰਦੇ ਅਸੀਂ ਕਿ ਪੰਜਾਬ ਜਿਹੜੀ ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ, ਉਹ ਆਪ ਦੇ ਫੈਸਲੇ ਨਹੀਂ ਕਰ ਸਕਦਾ। ਅੱਜ ਕੇਜਰੀਵਾਲ ਨੇ ਦਿੱਤੀ ਇੱਕ ਫੋਟੋ, ਇਹ ਤੋਂ ਪਿਛਲੀ ਵੇਖੋ, ਬਲਕਾਰ ਸਿੰਘ ਜੀ ਤੇ ਸੀਰੀਅਸ ਆਰੋਪ ਸਨ, ਜਿਹਨੂੰ ਵਜ਼ੀਰੀ ਤੋਂ ਹਟਾਤਾ ਅਖੀਰ 'ਚ ਉਹਨਾਂ ਆਰੋਪਾਂ ਕਰਕੇ। ਪਿਛਲੀ ਭਰਤੀ ਉਹਦਾ ਪ੍ਰੋਗਰਾਮ ਹੋਇਆ ਸੀਗਾ ਫਿਲੌਰ ਜਾਂ ਕਿੱਥੇ, ਨਾਲ ਉਹ ਦੇ ਰਿਹਾ ਸੀ। ਕਿ ਇਹਨਾਂ ਨੂੰ ਸ਼ਰਮ ਹੀ ਨਾ ਆਈ ਕਿ ਬਲਕਾਰ ਸਿੰਘ ਨੂੰ ਤੁਸੀਂ ਸਟੇਜ ਤੇ ਚੜਾਇਆ ਤੇ ਉਹ ਨਿਯੁਕਤੀ ਪੱਤਰ ਦੇ ਰਿਹਾ, ਉਹ ਵੀ ਧੀਆਂ ਭੈਣਾਂ ਨੂੰ, ਜਿਹੜਾ ਧੀਆਂ ਭੈਣਾਂ ਦਾ ਸਤਿਕਾਰ ਨਾ ਕਰ ਸਕੇ। ਸੋ ਇਹ ਬੜੇ ਅਫਸੋਸ ਦੀ ਗੱਲ ਹੈ ਕਿ ਪੰਜਾਬ ਦੇ ਇਹੋ ਜਿਹੇ ਹਾਲਾਤ ਬਣਾਏ ਜਾ ਰਹੇ ਆ। ਔਰ ਅੱਜ ਚਾਹੇ ਮੁਲਾਜ਼ਮ ਹੈ, ਚਾਹੇ ਕਿਸਾਨ ਹੈ, ਚਾਹੇ ਖੇਤ ਮਜ਼ਦੂਰ ਹੈ, ਚਾਹੇ ਇੰਡਸਟਰੀ ਹੈ, ਚਾਹੇ ਵਪਾਰੀ ਹੈ, ਅੱਜ ਪੰਜਾਬ ਦੇ ਜੋ ਹਾਲਾਤ ਬਣੇ ਆ ਉਸ ਤੋਂ ਸਾਰੇ ਦੁਖੀ ਨੇ। ਨਾ ਕਿਸਾਨ ਖੁਦਕੁਸ਼ੀ, ਨਾ ਖੇਤ ਮਜ਼ਦੂਰ ਦੀ ਖੁਦਕੁਸ਼ੀ, ਨਾ ਮੁਲਾਜ਼ਮ ਦੇ ਭੱਤੇ, ਨਾ ਮੁਲਾਜ਼ਮ ਦੀ ਪੇ ਕਮਿਸ਼ਨ, ਨਾ ਹੀ ਇੰਡਸਟਰੀਲਿਸਟ ਨੂੰ ਜੋ ਉਹ ਸਹੂਲਤਾਂ ਚਾਹੁੰਦੇ, ਉਹ ਸਿਵਾਏ ਤੇ ਸਿਵਾਏ ਗੈਂਗਸਟਰਾਂ ਦਾ ਰਾਜ, ਲਾਅ ਐਂਡ ਆਰਡਰ the collapse ਜਾਂ ਕੇਜਰੀਵਾਲ ਨੂੰ ਖੁਸ਼ ਕਰਨ ਦੀ ਪੋਲਿਟਿਕਸ ਚੱਲ ਰਹੀ ਹੈ। ਹੋਰ ਪੰਜਾਬ ਦੀ ਤਾਂ ਗੱਲ ਹੀ ਨਹੀਂ ਕਿਸੇ ਸਟੇਜ ਤੇ ਹੋ।
800 ਬੱਸਾਂ ਪੰਜਾਬ ਦੇ ਵਿੱਚ ਨਵੀਆਂ ਚਲਾਈਆਂ ਰਾਜਾ ਜੀ ਨੇ, ਮੰਤਰੀ ਸੀ, ਮੈਂ ਮੁੱਖ ਮੰਤਰੀ ਸੀ। 800 ਬੱਸਾਂ, ਉਹ ਤੀਏ ਦਿਨ ਕਹਿ ਦਿੰਦਾ ਆਹ ਜਿਹੜਾ ਮੁੱਖ ਮੰਤਰੀ ਹੈ, ਰਾਜਾ ਵੜਿੰਗ ਬੱਸਾਂ ਖਾ ਗਿਆ। ਉਹ 3 ਮਹੀਨੇ 3 ਸਾਲ ਦੇ ਵਿੱਚ ਤੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਜਾ ਗਿਆ। ਜੇ ਤੇਰੇ 'ਚ ਐਡੀ ਉਹ ਗੱਲ ਸੀ, ਕਰ ਦਿੰਦਾ ਪਰਚਾ ਦਰਜ ਅੱਜ ਤੱਕ। ਕਿਹੜੀਆਂ ਬੱਸਾਂ ਖਾ ਗਿਆ? ਮੈਂ ਮੁੱਖ ਮੰਤਰੀ ਸੀ, ਮੇਰੇ ਪਰ ਕਰ ਤੂੰ ਕਿਹੜਾ ਕਰਦਾ ਲਿਆ ਸਾਹਿਬ ਕੱਢ ਕੇ ਕਿਹੜੀਆਂ ਤੇਰੀਆਂ ਬੱਸਾਂ ਖਾ ਗਿਆ। ਉਹਨੂੰ ਬਦਨਾਮ ਕਰੀ ਜਾਣਾ, ਉਹਨੂੰ ਚੁਟਕਲੇ ਸੁਣਾਈ ਜਾਣਾ।
ਇਹਦਾ ਜਿਹੜਾ ਕੇਜਰੀਵਾਲ ਹੈ, ਉਹਨੇ ਮਹਿਲ ਬਣਾਇਆ ਵਾ ਐਡਾ ਬੜਾ। ਮੈਂ ਪਾਰਲੀਮੈਂਟ ਦੇ ਵਿੱਚ ਵੀ ਬੋਲਿਆ, ਅਡਾਨੀ ਦੇ ਮੁੰਡੇ ਦਾ ਵਿਆਹ ਹੋਇਆ, ਕਿੱਡੇ ਬੜੇ ਪੈਸਾ ਲੱਗ ਗਿਆ। ਮੇਰੇ ਮੁੰਡੇ ਦਾ ਵਿਆਹ ਹੋਇਆ ਗੁਰਦੁਆਰੇ ਦੇ ਵਿੱਚ। ਆ bhagwant mann ਅੱਜ ਤੱਕ ਲੰਗਰ ਦੇ ਪੈਸੇ ਪੁੱਛੀ ਜਾਂਦਾ ਕਿੱਥੇ ਕਿੰਨੇ ਖਰਚ। ਉਹ ਲੰਗਰ ਵਾਲਿਆਂ ਨੂੰ ਬੁਲਾ ਕੇ ਪੁੱਛੀ ਜਾਂਦਾ। ਮੈਂ ਕਿਹਾ ਕੱਢ ਤਾਂ ਸਹੀ, ਤੂੰ ਸਾਡੇ ਖਿਲਾਫ ਕਿਆ ਕੱਢਦਾ, ਕੱਢ ਤੂੰ ਰਾਜੇ ਦੇ ਖਿਲਾਫ ਕਿਆ ਕੱਢਦਾ। 3 ਸਾਲ ਵੀ ਕੋਈ ਗਲਤ ਹੁੰਦਾ ਤਾਂ ਕੱਢ ਨਾ ਦਿੰਦਾ, ਲੇਕਿਨ ਬਦਨਾਮ ਕਰਨ ਨੂੰ ਇੱਥੇ ਆ ਜਾਂਦਾ। ਤੂੰ ਕਿਆ ਕਰਿਆ ਬਈ, ਕਿਹੜਾ ਕੰਮ ਕਰਿਆ ਤੂੰ? ਸ਼ਰਾਬ ਦੇ ਵਿੱਚ ਤੇ ਸਾਰਾ ਪੰਜਾਬ ਨੂੰ ਐਡੀ ਬੜੀ ਤੈਨੂੰ ਪਾਵਰ ਦਿੱਤੀ ਤਾਂ ਤੈਂ ਇੱਥੇ ਗੈਂਗਸਟਰ ਪੈਦਾ ਕੀਤੇ।
ਇੱਕ ਦਿਨ ਮੈਂ ਔਰ ਕਿੱਥੇ ਆ ਕੁਲਵੀਰ ਸਿੰਘ ਜੀਰਾ, ਅਸੀਂ ਦੋਏ ਜਣੇ ਬੱਸ ਗੱਡੀ 'ਚ ਆ ਰਹੇ ਆਰਾਮ ਨਾਲ, ਫਾਜ਼ਿਲਕਾ ਤੋਂ ਆ ਰਹੇ ਇੱਕ ਪ੍ਰੋਗਰਾਮ ਤੋਂ। ਰਸਤੇ 'ਚ ਵੀ ਟੈਲੀਫੋਨ ਆਇਆ ਬਾਹਰ ਦੇ ਨੰਬਰ। ਮੈਂ ਕਿਹਾ ਜੀ ਯਾਰ ਕੋਈ ਬਾਹਰ ਦੇ ਟੈਲੀਫੋਨ ਕਰੀਏ ਤਾਂ ਮੈਂ ਕਿਹਾ ਚੱਕੋ। ਉਹ ਬਾਹਰ ਦੇ ਮੈਨੂੰ ਕਹਿੰਦਾ ਚੰਨੀ ਚੰਨੀ ਬੋਲ ਰਿਹਾ। ਮੈਂ ਕਿਹਾ ਹਾਂ। ਉਹਨੇ ਆਪਣਾ ਨਾਮ ਦੱਸਿਆ, ਉਹ ਨਾਮ ਤਾਂ ਨਹੀਂ ਮੈਂ ਬੋਲਦਾ। ਕਹਿੰਦਾ ਮੈਂ ਬੋਲ ਰਿਹਾ 2 ਕਰੋੜ ਰੁਪਇਆ ਤਿਆਰ ਰੱਖ, ਤੇਰੇ ਪਾਸ ਮੇਰਾ ਬੰਦਾ ਆਊਗਾ 2 ਕਰੋੜ ਰੁਪਇਆ ਲੈਣ ਵਾਸਤੇ। ਕਹਿੰਦਾ ਸਾਨੂੰ ਐ ਨਹੀਂ ਪਤਾ ਇਸ ਟਾਈਮ ਤੂੰ ਕਿੱਥੇ ਆ ਤੇ ਕਿੱਧਰ ਨੂੰ ਜਾ ਰਿਹਾ। ਇੱਕ ਮੁੱਖ ਮੰਤਰੀ ਜਿਹੜਾ ਰਿਹਾ, ਉਹਨੂੰ ਜੇ ਫਿਰੌਤੀ ਦਾ ਕਾਲ ਆਉਂਦੀ ਹੈ, ਉਹਨੂੰ ਦਬਕਾ ਆਉਂਦਾ ਹੈ ਜਾਨ ਤੋਂ ਮਾਰਨ ਦਾ, ਤਾਂ ਆਮ ਲੋਕਾਂ ਦਾ ਕਿਆ ਹੋਊ? ਦੁਕਾਨਦਾਰ ਸਾਡੇ ਭਰਾ, ਇਹਨਾਂ ਨੂੰ ਫਿਰੌਤੀਆਂ ਦੇ ਪੈਸੇ ਆ ਜਾਂਦੇ, ਅੰਦਰ ਖਾਤੇ ਜਾ ਕੇ ਦੇ ਆਉਂਦੇ ਡਰਦੇ। ਆਹ ਹਾਲਾਤ ਅੱਜ ਬਣੇ ਵੇ, ਨਸ਼ਿਆਂ ਦੀ ਹਾਲਾਤ ਦੇਖ ਲਓ। ਕਹਿੰਦੇ ਅੰਬਰ ਵੇਲ ਨੀ ਸੁੱਟੀ, ਬਲਿਹਾਰੇ ਬੂਟੇ ਦੇ, ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਰਫੇ ਸੁੱਟੇ। ਇਹਨਾਂ ਨੇ ਅੱਜ ਘਰ ਘਰ ਨਸ਼ਾ ਹੋ ਗਿਆ, ਕੁੜੀਆਂ ਤੱਕ ਨਸ਼ਾ ਪਹੁੰਚ ਗਿਆ, ਮਹੱਲਿਆਂ ਦੇ ਵਿੱਚ ਨਸ਼ੇ ਵਿਕ ਰਹੇ ਹੈ, ਲੇਕਿਨ ਫੜਦਾ ਕੋਈ ਨਹੀਂ।
ਦੇਖੋ, ਜਿਹੜੀ ਹਵਾ ਕਾਂਗਰਸ ਦੇ ਹੱਕ ਵਿੱਚ ਵਗਦੀ ਹੈ, ਮੂੰਹੋਂ ਬੋਲ ਰਹੀ ਹੈ। ਕਿਸੇ ਵੀ ਨਾਲ ਤੁਸੀਂ ਕਿਸੇ ਵਰਗ ਦੇ ਲੋਕਾਂ ਨਾਲ ਗੱਲ ਕਰੋ, ਆਮ ਆਦਮੀ ਦੀ ਸਰਕਾਰ ਤੋਂ ਸਾਰੇ ਵਰਗ ਅੱਕੇ ਪਏ ਹੈ ਔਰ ਉਹ ਉਹਨਾਂ ਨੇ ਮੌਕਾ ਲੱਭਿਆ ਕਿ ਸਾਨੂੰ ਆ ਮੌਕਾ ਮਿਲੇਗਾ ਇੱਥੋਂ, ਕਿਉਂਕਿ ਇਹਨਾਂ ਦੀ ਫੁੱਟੀ ਪਈ ਵੀ ਹੈ ਆਮ ਆਦਮੀ ਪਾਰਟੀ, ਅਕਾਲੀ ਦਲ ਵੀ ਖਤਮ ਹੈ, ਬੀਜੇਪੀ 'ਚ ਹੈ ਨਹੀਂ ਕੋਈ ਗੱਲ। ਇਸ ਲਈ ਕਾਂਗਰਸ ਪਾਰਟੀ ਦੇ ਡਟ ਕੇ ਲੋਕ ਨਾਲ ਖੜੇ ਆ, ਪੂਰੀ ਤਰ੍ਹਾਂ ਬਹੁਤ ਸ਼ਾਨਦਾਰ ਜਿੱਤ ਹੋਣੀ।
ਤੁਸੀਂ ਦੇਖ, ਤੁਹਾਡਾ ਆਪਣਾ ਹਲਕਾ ਧਨੌਲਾ ਪੇਕਾ ਪਿੰਡ ਹੈ ਤੁਹਾਡਾ, ਤੇ ਗੱਲ ਇਹ ਹੈ ਵੀ ਹੁਣ ਤੁਸੀਂ ਅੱਜ ਲੇਟ ਜਿਹੜੀ ਹੈ ਫੇਰੀ ਪਾਈ ਆ, ਤੁਹਾਡੇ ਆਉਣ ਨਾਲ ਕੀ ਸਮੀਕਰਨ?
ਨਹੀਂ, ਮੇਰਾ ਬੇਟਾ ਉੱਦੇ ਦਾ ਹੀ ਫਿਰਦਾ ਇੱਥੇ, ਤੇ ਸਾਡੀਆਂ ਹੁਣ ਜਿਹੜੀਆਂ ਉਮਰਾਂ ਦਾ ਤਕਾਜ਼ਾ ਵੀ ਦੇਖੋ, ਲੇਕਿਨ ਇਹ ਠੀਕ ਹੈਗਾ ਕਿ ਜਦੋਂ ਕੰਪੇਨ ਮੰਗਦੀ ਹੈ ਉਦੋਂ ਲਾਸਟ ਡੇ ਤੇ ਹੀ ਸਾਰੇ ਆਉਂਦੇ ਆ। ਤੇ ਸਾਰਿਆਂ ਨੂੰ ਪਤਾ ਮੈਂ ਆਪਣਾ ਬੇਟਾ ਭੇਜਿਆ, ਮੈਂ ਆਪਣੇ ਵਰਕਰ ਸਾਰੇ ਫਿਰਦੇ ਆ, ਸਾਰੇ ਥਾਵਾਂ ਤੇ ਆ। ਤੇ ਅੱਜ ਆਪ ਵੀ, ਹਾਲਾਂਕਿ ਸਿਹਤ ਮੇਰੀ ਬਾਹਲੀ ਠੀਕ ਨਹੀਂ ਸੀ, ਮੈਂ ਫਿਰ ਵੀ ਆਈ ਹਾਂ।
ਭੱਠਲ ਸਾਹਿਬ, ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਹੈ ਤੇ ਉਹਨੂੰ
ਅਸਤੀਫਾ ਦਿੱਤਾ ਜੀ ਕੱਲ।
ਕਿਹਨੇ?
ਕਿਵੇਂ ਦੇਖਦੇ ਹੋ ਕਿ ਅਸਤੀਫਾ ਪਹਿਲਾਂ ਤੋਂ
ਉਹਨਾਂ ਦੀ ਪਾਰਟੀ ਦਾ ਮਾਮਲਾ ਆਪੇ ਸਕਦਾ, ਅਸਤੀਫੇ ਦੇਣ ਵਾਲੇ ਆਪੇ, ਮਨਜ਼ੂਰ ਕਰਨ ਵਾਲੇ ਆਪੇ, ਵਾਪਸ ਕਰਨ ਵਾਲੇ ਆ, ਉਹ ਉਹਨਾਂ ਦੀਆਂ ਖੇਡਾਂ ਹੋਈ ਜਾਣ। ਅਕਾਲੀ ਦਲ ਦਾ ਹੁਣ ਕੋਈ ਫਿਊਚਰ ਨਹੀਂ ਰਿਹਾ।
ਪੰਜਾਬ ਤੇ ਚੱਲ ਰਹੇ ਹਾਲਾਤਾਂ ਬਾਰੇ ਕੀ ਕਹਿਣਾ ਚਾਹੋਗੇ?
ਐਦੋਂ ਮਾੜੇ ਹਾਲਾਤ ਪੰਜਾਬ ਦੇ ਮੈਂ ਕਦੇ ਦੇਖੇ ਨਹੀਂ ਜਿੰਨੇ ਮਾੜੇ ਹੁਣ ਹੋਏ ਆ, ਕਿਉਂਕਿ ਇੱਕ ਐ ਕਹਿੰਦੇ ਆ ਕਿ ਗਿਨੀਜ਼ ਬੁੱਕ ਵਿੱਚ ਕੋਈ ਕੋਈ ਗੱਲ ਲਿਖਦੇ ਹੁੰਦੇ, ਮਾੜੇ ਹਾਲਾਤਾਂ ਦੀ ਗੱਲ ਲਿਖਣੀ ਹੋਵੇ, ਗਿਨੀਜ਼ ਬੁੱਕ ਨੇ ਵੀ ਹੱਥ ਬੰਨ੍ਹ ਤੇ ਵੀ ਨਾ ਮੇਰੇ ਕੋਲੇ ਵੀ ਇੰਨੇ ਮਾੜੇ ਹਾਲਾਤਾਂ ਵਾਲੀ ਸਰਕਾਰ ਲਈ ਲਿਖਣ ਲਈ ਕੋਈ ਥਾਂ ਨਹੀਂ।
ਲੰਮਾ ਸਿਆਸੀ ਤਜਰਬਾ ਤੁਹਾਡਾ, ਕਿਵੇਂ ਵੇਖਦੇ ਹੋ ਇਹ ਜਿਹੜੀਆਂ ਚਾਰ ਜਿਮਨੀ ਚੋਣਾਂ ਨੇ? ਭਾਵੇਂ ਸਰਕਾਰ ਤੇ ਅਸਰ ਕੋਈ ਪੈਣਾ ਨਹੀਂ, ਪਰੰਤੂ ਕਾਂਗਰਸ ਇਹਨੂੰ ਕਾਫੀ ਸੰਜੀਦਗੀ ਨਾਲ ਲੈ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਕਾਂਗਰਸ ਤਾਂ ਹਮੇਸ਼ਾ ਦੇਸ਼ ਦੇ ਤੇ ਲੋਕਾਂ ਦੇ ਹਿੱਤ 'ਚ ਖੜਦੀ ਹੈ। ਆਜ਼ਾਦੀ ਤੋਂ ਲੈ ਕੇ ਅਸੀਂ ਅੱਜ ਤੱਕ, ਚਾਹੇ ਕਿਸਾਨ ਮਾਮਲਾ ਸੀ, ਹਰ ਥਾਂ ਤੇ ਖੜੇ ਹਾਂ। ਤੇ ਅੱਜ ਵੀ ਅਸੀਂ ਸਮਝਦੇ ਹੈਗੇ ਹਾਂ ਕਿ ਲੋਕ ਸਾਰੇ ਦੁਖੀ ਹੈ, ਕਿਸਾਨ ਮੰਡੀਆਂ 'ਚ ਬੈਠੇ ਹੈ, ਮਜ਼ਦੂਰ ਔਖੇ ਬੈਠੇ ਹੈ, ਲੇਡੀਜ਼ ਨਾਲ ਧੋਖਾ ਹੋਇਆ, ਮੁਲਾਜ਼ਮਾਂ ਨਾਲ ਧੋਖਾ ਹੋਇਆ, ਗਰੀਬਾਂ ਨਾਲ ਧੋਖਾ ਹੋਇਆ। ਅੱਜ ਉਹ ਸਾਡੇ ਆਪਣੇ ਪੰਜਾਬ ਦੇ ਸਾਡੇ ਏਰੀਏ 'ਚ ਆ ਕੇ ਹਰਿਆਣੇ ਨੇ ਇੱਕ ਐਸਾ, ਜਿਵੇਂ ਆਪਾਂ ਕਹਿੰਦੇ ਨਾ, ਬੰਨ ਲਾਤਾ, ਜਿਹਦੇ ਨਾਲ ਉਹ ਸਮਝਦੇ ਨੇ ਕਿ ਸਾਡਾ ਆਪਣਾ ਦੇਸ਼ ਦੇ ਵਿੱਚ ਜਾਣਾ ਜਿਵੇਂ ਦੋ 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 ਮੁਲਕ ਬਣ ਗਏ ਹੋਣ। ਤੇ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ। ਇੰਨੇ ਲੋਕ ਦੁਖੀ ਹੈ, ਇੰਨੇ ਲੋਕ ਮਰੇ, ਦਾ ਨੁਕਸਾਨ ਹੋਇਆ ਕਿ ਉਹ ਹੁਣ ਛੇਤੀ ਇਹਨਾਂ ਦਾ ਫਾਹਾ ਵੱਢਣਾ ਚਾਹੁੰਦੇ ਆ। ਤੇ ਇਸ ਕਰਕੇ ਸਾਨੂੰ ਇਹੀ ਹੈਗਾ ਕਿ ਅਸੀਂ ਕਾਂਗਰਸ ਡਟ ਕੇ ਖੜੇ ਹਾਂ, ਇਕੱਠੇ ਹੋ ਕੇ ਸਾਰੇ ਲੱਗੇ ਪਏ ਹਾਂ, ਤਾਂ ਕਿ ਅਸੀਂ ਕੋਈ ਕਸਰ ਨਾ ਛੱਡੀਏ, ਲੋਕਾਂ ਦੇ ਨਾਲ ਖੜੀਏ।
ਪੰਜਾਬ ਸਰਕਾਰ, ਮੌਜੂਦਾ ਸਰਕਾਰ, ਉਹਦੇ ਬਾਵਜੂਦ ਵੀ ਸੈਲੀਬ੍ਰਿਟੀ ਆ ਰਿਹਾ, ਸੀਐਮ ਬਾਰ-ਬਾਰ ਆਇਆ, ਜਿਮਨੀ ਚੋਣ ਹੈ, ਇੰਨਾ ਜ਼ੋਰ ਕਿਉਂ ਲੱਗ ਰਿਹਾ? ਕੀ ਡਰ ਹੈ ਉਹਨਾਂ ਨੂੰ ਇਸ ਵਾਰ, ਕੀ ਲੱਗਦਾ?
ਇਹ ਤਾਂ ਉਹ ਸੀਐਮ ਹੈ ਜਿਹੜਾ ਕਹਿੰਦਾ ਹੁੰਦਾ ਮੈਂ ਨਹੀਂ ਐਡ ਕਰਨੀ, ਕੰਮ ਬੋਲਣਗੇ। ਹੁਣ ਇਹਦਾ ਕੰਮ ਜਿਹੜੇ ਬੋਲਦੇ ਆ, ਇੰਨਾ ਲੱਖਾਂ ਕਰੋੜਾਂ ਰੁਪਇਆ ਖਰਚ ਕਰਕੇ ਕੰਮ ਤਾਂ ਨਹੀਂ ਬੋਲੇ, ਲੇਕਿਨ ਸਰਕਾਰ ਦੇ ਖਿਲਾਫ ਲੋਕ ਬੋਲਦੇ ਆ। ਅੱਜ ਲੋਕਾਂ ਦੀ ਲੜਾਈ ਅਸੀਂ ਲੜਨ ਵਾਸਤੇ ਆਏ ਹਾਂ, ਕਿਉਂਕਿ ਲੋਕ ਚਾਹੁੰਦੇ ਆ ਕਿ ਇਹ ਜਿਹੜੀ ਸਰਕਾਰ ਹੈ ਇਹਦਾ ਉਹ ਬਿਸਤਰਾ ਗੋਲ ਕੀਤਾ ਜਾਵੇ।
ਕੇਜਰੀਵਾਲ ਵੀ ਇੱਕ ਜਿਮਨੀ ਚੋਣ ਦੀ ਕੰਪੇਨ ਕਰਨ ਆ ਕੇ, ਲੱਗਦਾ ਖੌਫ ਆ ਕੋਈ ਭੈ ਉਹਨਾਂ ਨੂੰ?
ਦੇਖੋ, ਉਹ ਪਹਿਲਾਂ ਦਿੱਲੀ ਦਾ ਖਾਤਮਾ ਕਰਿਆ ਏ ਕੇਜਰੀਵਾਲ ਜੀ, ਕਰ ਕਰਾ ਕੇ ਹੁਣ ਜੇਲ੍ਹ 'ਚ ਜ਼ਮਾਨਤ ਤੇ ਆਏ ਨੇ। ਹੁਣ ਜਿਹੜਾ ਮੁੱਖ ਮੰਤਰੀ ਖੁਦ ਇਹੋ ਜਿਹੇ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਜ਼ਮਾਨਤ ਤੇ ਆਇਆ ਵਾ ਹੋਵੇ ਤੇ ਹੁਣ ਇੱਥੇ ਪੰਜਾਬ 'ਚ ਫਿਰਦਾ, ਇਹਦਾ ਮਤਲਬ ਪੰਜਾਬ 'ਚ ਵੀ ਉਹ ਹਾਲ ਇਹੋ ਜਿਹਾ ਹੀ ਕਰੂਗਾ ਆਪਦੇ ਵਰਗਾ ਜੋ ਦਿੱਲੀ 'ਚ ਹੋਇਆ।
ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਆਏ ਹੋ, ਕੀ ਲੱਗਦਾ 23 ਤਰੀਕ ਨੂੰ ਜੋ ਕਾਂਗਰਸ ਦੇ ਹੱਕ ਵਿੱਚ ਰਿਜ਼ਲਟ ਆਊ?
ਬਿਲਕੁਲ, ਬਹੁਤ ਸ਼ਾਨਦਾਰ ਤਰੀਕੇ ਨਾਲ ਜਿੱਤੂ ਕਾਂਗਰਸ, ਦੇਖੋ ਤੁਹਾਡੇ ਸਾਹਮਣੇ। ਸਰਕਾਰਾਂ ਸਰਕੂਰਾਂ ਨੂੰ ਨਹੀਂ ਉਹ ਲੋਕ ਸਮਝਦੇ ਹੁਣ। ਮੈਨੂੰ ਤਾਂ ਇਹ ਲੱਗਦਾ ਵੀ ਸਾਰੀਆਂ ਦੀ ਸਾਰੀਆਂ ਸੀਟਾਂ ਸਰਕਾਰ ਹਾਰੂਗੀ ਤੇ ਕਾਂਗਰਸ ਉਹ ਜਿੱਤ ਕੇ ਜਾਊ।
ਸੂਤਰ ਵੀ ਕਹਿ ਰਹੇ ਤੇ ਅੱਜ ਬਾਜਵਾ ਸਾਹਿਬ ਵੀ ਪ੍ਰੈਸ ਕਾਨਫਰੰਸ 'ਚ ਕਲੀਅਰ ਕਰਕੇ ਗਏ ਵੀ ਇੱਕ ਟਿਕਟ ਦਿੱਲੀ ਤੋਂ ਚੱਲੀ ਹੋਈ ਹੈ, ਇੱਕ ਪੰਜਾਬ ਤੋਂ ਚੱਲੀ ਹੋਈ ਹੈ ਆਮ ਆਦਮੀ ਪਾਰਟੀ। ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਕੀ ਮਾਹੌਲ?
ਮੈਂ ਉਹੀ ਕਹਿ ਰਹੀ ਹਾਂ ਨਾ ਵੀ ਜਿਹੜੇ ਬੰਦੇ ਆਪਦਿਆਂ ਨੂੰ ਇਨਸਾਫ ਨਹੀਂ ਦੇ ਸਕੇ, ਹਰ ਥਾਂ ਤੇ ਇਹਨਾਂ ਦੀ ਜਿਹੜੀ ਸਟੇਟ ਬਾਡੀ ਹੈ ਜਾਂ ਸਰਕਾਰ ਹੈ, ਉੱਥੇ ਵੀ ਦੋ ਦੋ ਇੰਜਣ ਲਾਈ ਬੈਠੇ ਆ।
ਹਰ ਜਿਹੜੀ ਬਾਈ ਇਲੈਕਸ਼ਨ ਦੀ ਸੀਟਾਂ ਨੇ, ਉੱਥੇ ਵੀ ਦੋ ਦੋ ਬੰਦੇ ਖੜੇ ਆ ਤੇ ਡਿਵਾਈਡਡ ਜਿਹੜਾ ਹੈਗਾ ਉੱਥੇ ਹੈਗਾ, ਉਹਦਾ ਹਾਲ ਮਾੜਾ ਹੀ ਹੁੰਦਾ।
ਲੱਗਦਾ ਕਿਤੇ ਨਾ ਕੋਈ ਗੁਰਦੀਪ ਬਾਜਵਾ ਨੂੰ ਇੰਟਰਨਲ ਸਪੋਰਟ ਮਿਲ ਰਹੀ ਹੈ ਪਾਰਟੀ ਨੂੰ?
ਇਹ ਤਾਂ ਕੁਦਰਤੀ ਗੱਲ ਹੁੰਦੀ ਹੈ, ਜਦੋਂ ਆਪਣਾ ਜਿਹੜਾ ਸਾਰਾ ਕੁਝ ਬਣ ਕੇ ਟੁਕੜਿਆਂ 'ਚ ਵੰਡੀ ਜਾਵੇ, ਲੋਕ ਔਖੇ, ਲੇਕਿਨ ਲੋਕ ਮੁੜ ਕੇ ਕਹਿਣ ਲੱਗੇ ਕਿ ਤੂੰ ਕਾਂਗਰਸ ਵਿੱਚ।